हले हले एकता एकता ज़िंदाब ज़िंदा एकता ज़िंदा ਹੋਲੀ-ਹੋਲੀ ਆਈ ਜਾਓ ਪਾਨਸਦੋ ਮੁੜਦਾਬਾ ਪਾਨਸਦੋ ਮੁੜਦਾਬਾ ਪਾਨਸਦੋ ਮੁੜਦਾਬਾ ਪਾਨਸਦੋ ਮੁੜਦਾਬਾ ਸਾਡੀ ਮੰਗਾਂ ਪੂਰੀ ਕਰੋ ਸਾਡੀ ਮੰਗਾਂ ਪੂਰੀ ਕਰੋ ਸਾਡੀ ਮੰਗਾਂ ਪੂਰੀ ਕਰੋ ਸਾਡੀ ਮੰਗਾਂ ਪੂਰੀ ਕਰੋ ਮੁੜਦਾਬਾ ਜਿੰਦਾਬਾਦ ਜਿੰਦਾਬਾਦ ਜੀ ਇਕਤਾ ਜਿੰਦਾਬਾਦ ਜੀ ਇਕਤਾ ਜਿੰਦਾਬਾਦ ਹਾਲੇ Gracias. ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੈਮਸੀ ਦੀ ਮੇਰਾ ਨਾਮ ਕੁਲਦੀਪ ਸਿੰਘ ਜ਼ਿਲ੍ਹਾ ਗੁਰਦਾਸਪੁਰ ਔਰ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੇ ਬੇਨਤੀ ਕਰਦਾ ਜਿੰਨੇ ਵੀ ਵੀਰ ਭਰਾ ਇੱਥੇ ਪਹੁੰਚੇ ਨੇ ਮੈਂ ਉਹਨਾਂ ਦਾ ਸਜੋਗੀ ਹਾਂ ਧੰਨਵਾਦ ਕਰਦਾ ਪੂਰੇ ਜੂਥ ਦਾ ਸਾਡੇ ਭਾਈ ਅਮਨ ਬਰਾਮਪੂਰੀਆ ਜੋ ਪੂਰੇ ਜੂਥ ਦੇ ਨਾਲ ਇਸ ਜਗ੍ਹਾ ਤੇ ਪਹੁੰਚੇ ਨੇ ਗੁਰਦਾਸਪੁਰ ਐਸਐਸਪੀ ਆਫਿਸ ਸੋ ਸਾਡਾ ਅੱਜ ਦਾ ਜੋ ਮੰਗ ਪੱਤਰ ਦਿੱਤਾ ਗਿਆ ਆ ਉਹ ਹੈ ਤੇਜਵੀ ਨਹਾਸ ਔਰ ਉਹਦੇ ਨਾਲ ਦੇ ਸਾਥੀਆਂ ਦੇ ਔਰ ਭਾਨਾ ਸਿੱਧੂ ਜਿਨ੍ਹਾਂ ਨੇ ਅੱਜ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਾਡੇ ਕਿ ਸਨੈਲਟੀ ਨੂੰ ਟਾਰਗੇਟ ਕਰਦੇ ਨੇ ਸੋ ਉਹਨਾਂ ਦੇ ਅਸੀਂ ਖਿਲਾਫ ਅੱਜ ਦਾ ਮੰਗ ਪੱਤਰ ਜੋ ਐਸਐਸਪੀ ਨੂੰ ਦਿੱਤਾ ਆ ਸੋ ਅਸੀਂ ਚਾਹੁੰਦੇ ਆ ਉਹਨਾਂ ਤੇ ਕੜੀ ਤਕੜੀ ਉਹਨਾਂ ਤੇ ਜੋ ਸਖਤ ਕਾਰਵਾਈ ਬੰਦੀ ਹੈ ਕੀਤੀ ਜਾਵੇ ਕਿਉਂਕਿ ਅੱਜ ਦਿਨ ਹੀ ਸਾਡੇ ਸੰਤਾਂ ਨੂੰ ਰੈਪਰਾਂ ਨੂੰ ਟਾਰਗੇਟ ਕਰਦਾ ਆ ਪਖੰਡਵਾ ਸਾਡੇ ਚਰਚਾਂ ਨੂੰ ਦੰਦਦਾ ਆ ਡੇਰਾਵਾਦ ਦੰਦਦਾ ਜਦੋਂ ਕਿ ਸਾਡੀ ਕਿ ਸਨੈਲਟੀ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕਰਦੀ ਸ਼ਾਂਤਮਈ ਅਸੀਂ ਲੋਕਾਂ ਅਸੀਂ ਹਰ ਪਰਿਵਾਰੀ ਇਹ ਗੱਲ ਕਹਿੰਨੇਗੇ ਅਸੀਂ ਸ਼ਾਂਤਮਈ ਲੋਕਾਂ ਸਾਨੂੰ ਨਾਂ ਦਿਖਾਓ ਸਾਡੇ ਜ਼ਿਲ੍ਹੇ ਦੇ ਜੋ ਥੇਸ ਪਹੁੰਚੀ ਹੈ ਸਾਨੂੰ ਪ੍ਰਸ਼ਾਸਨ ਦੇ ਨੂੰ ਇਹ ਦੱਸਣਾ ਪੈਂਦਾ ਕਿ ਅਸੀਂ ਸੜਕਾਂ ਦੇ ਉੱਤਰ ਲਈ ਤਿਆਰ ਹੋ ਜਾਂਦੇ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜੇ ਸਰਹਾਰਤ ਦੇ ਅੰਸਰਾਂ ਤੇ ਕੜੀ ਤੋਂ ਕੜੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਪਿੱਛੇ ਸੁਟਾਇਆ ਜਾਏ ਔਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਜੋ ਹੋਰ ਵੀ ਸਰਹਾਰਤ ਦੇ ਅੰਸਰ ਇਹ ਜੋ ਵਿਚਾਰਾਂ ਨੂੰ ਲੈ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਉਹਨਾਂ ਦੇ ਨੱਥ ਪਾਈ ਜਾ ਸਕੇ। ਪਿਛਲੇ ਪਿਛਲੇ ਸਾਲ ਵੀ ਇਹੀ ਹੋਇਆ ਸੀ ਜਦੋਂ ਵੀ ਸਾਡਾ ਕ੍ਰਿਸਮਸ ਦਿਹਾੜਾ ਹੁੰਦਾ ਆ ਆਏ ਦਿਨ ਕੋਈ ਨਾ ਕੋਈ ਨਵਾਂ ਮੁੱਦਾ ਬਣਾ ਲੈਂਦੇ ਨੇ ਉੱਠ ਜਾਂਦੇ ਨੇ ਪਿਛਲੇ ਦਿਨ ਵੀ ਇਹ ਕ੍ਰਿਸਮਸ ਦੇ ਦਟਫਾਣੇ ਦੇ ਵਿੱਚ ਵੀ ਕਤਲ ਹੋਏ ਗੋਲੀ ਚੱਲੀ ਹਰ ਜਗ੍ਹਾ ਨੇ ਚਰਚਾ ਨੇ ਹਮ ਲਿਓ ਇਹਨੇ ਉਸੇ ਵਾਦੇ ਦੇ ਨਾਲ ਇਸ ਵਾਰ 크리스마ਸ ਅਸੀਂ ਮਨਾਉਣ ਜਾ ਰਹੇ ਹਾਂ ਸ਼ਾਂਤ ਮੈਨ ਨਾਲ ਪਰ ਇਹਨਾਂ ਨੇ ਸਾਨੂੰ ਲੱਗਦਾ ਸ਼ਾਂਤ ਮੈਨ ਨਹੀਂ ਰਹਿਣ ਦੇਣਾ ਸਾਨੂੰ ਸੜਕਾਂ ਦੇ ਉੱਤੇ ਲਈ ਮਜਬੂਰ ਕਰਦੇ ਨੇ ਬਾਰ-ਬਾਰ ਅਸੀਂ ਸਰਸਨ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਇਹ ਜੇ ਲੋਕਾਂ ਨੇ ਨੱਥ ਪਾ ਕੇ ਰੱਖੀ ਜਾਏ ਅਗਰ ਇਹ ਨੱਥ ਨਹੀਂ ਪਾ ਸਕਦੇ ਅਸੀਂ ਇਹਨਾਂ ਨੂੰ ਨੱਥ ਪਾਉਣੇ ਜਾਣਦੇ ਹਾਂ ਔਰ ਪਾਵਾਂਗੇ ਵੀ ਸੋ ਸਾਡੀ ਬਾਰ-ਬਾਰ ਇਹੀ ਅਪੀਲ ਰੰਦੀ ਹੈ ਹਰ ਵਾਰੀ ਕਿ ਇਹ ਜੇ ਸ਼ਾਂਤੀ ਜਨਸਰਾਂ ਨੂੰ ਨੱਥ ਪਾ ਕੇ ਸਲਾਖਾਂ ਪਛਤ ਤੱਕ ਕਹਿ ਜਾਏ ਤਾਂ ਜੋ ਸਾਡੇ ਜੋ 크리스마ਸ ਦੇ ਆਰਾ ਸਾਂਤ ਮਹੀਨਾ ਮਨਾ ਸਕੀਏ ਅਜੋਜ ਦਾ ਮੰਗ ਪੱਤਰ ਐਸਐਸਪੀ ਗੁਰਦਾਸਪੁਰ ਨੂੰ ਦਿੱਤਾ ਗਿਆ ਅਗਰ ਇਸ ਮੰਗ ਪੱਤਰ ਦੇ ਸੁਣਵਾਈ ਨਹੀਂ ਹੁੰਦੀ ਉਹਨਾਂ ਦੇ ਕਾਰਵਾਈ ਨਹੀਂ ਹੁੰਦੀ ਜਾਂ ਐਫਆਈਰ ਦਰਜ ਕਰਕੇ ਸਾਨੂੰ ਨੰਬਰ ਨਹੀਂ ਦਿੱਤਾ ਜਾਂਦਾ ਅਸੀਂ ਆਏ ਦਿਨ ਇੱਕ ਦੋ ਦਿਨ ਜਾਂ ਤਿੰਨ ਦਿਨ ਦੇ ਵਿੱਚ ਅਸੀਂ ਇਹ ਮਤਲ ਤੁਹਾਨੂੰ ਸਮਾਂ ਦਿੰਨੇ ਆ ਅਗਰ ਇਹ ਕਾਰਵਾਈ ਨਹੀਂ ਕੀਤੀ ਜਾਈ ਅਸੀਂ ਵੱਡੇ ਜਥਿਆਂ ਨਾਲ ਵੱਡੇ ਆਜੂਤ ਨੂੰ ਲੈ ਕੇ ਅਸੀਂ ਸੜਕਾਂ ਦੇ ਉਤਰਾਂਗੇ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਇਹਨਾਂ ਦੇ ਖਿਲਾਫ ਤਾਂ ਜੋ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਸਕੇ ਅੱਜ ਦਾ ਜਿਹੜਾ ਧਰਨਾ ਹੈ ਉਹ ਪਿਛਲੇ ਸਮੇਂ ਦੇ ਵਿੱਚ ਤੁਸੀਂ ਸਾਰਿਆਂ ਨੇ ਵੇਖਿਆ ਕਿ ਸੋਸ਼ਲ ਮੀਡੀਆ ਦੇ ਵਿੱਚ ਸਾਡੇ ਪਵਿੱਤਰ ਜਿਹੜੇ ਧਰਮ ਨੂੰ ਬਹਿਬਲ ਨੂੰ ਸਾਡੇ ਜਿੰਨੇ ਵੀ ਇੱਥੋਂ ਦੇ ਪੰਜਾਬ ਦੇ ਵਾਸੀ ਆ ਪਾਸਟਰ ਸਾਹਿਬਾਨਾਂ ਨੂੰ ਬਹੁਤ ਹੀ ਮੰਦਾ ਭੱਦਾ ਬੋਲਿਆ ਗਿਆ ਉਹ ਬੋਲੀ ਜਿਹੜੀ ਬੋਲੀ ਗਈ ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮੁਸੀਬਾਈ ਚਰ ਦੇ ਵਿੱਚ ਰੋਸ ਹੈ ਇਹ ਜਿਹੜੀ ਬੋਲੀ ਹੈ ਇਹ ਜਿਹੜਾ ਆਪਾਂ ਨਾਲ ਸਿੱਧੂ ਤੇ ਜਿਹੜਾ ਦਵਾਬੀ ਆ ਕਰਕੇ ਭਗਤ ਸਿੰਘ ਦਵਾਬੀ ਜਿਹੜਾ ਮਸੀਬ ਭਾਈਚਾਰੀ ਨੂੰ ਜਿਹੜਾ ਟਾਰਗੇਟ ਕੀਤਾ ਇਹ ਕਿਤੀ ਨਿੰਦਾਯੋਗ ਹੈ ਕਿ ਇਹਦੀ ਜਿੰਨੀ ਵੀ ਜਿੰਨੀ ਵੀ ਕੜੇ ਸ਼ਬਦਾਂ ਦੇ ਨਾਲ ਇਹਨਾਂ ਦੀ ਨਿੰਦਿਆ ਕੀਤੀ ਜਾਏ ਥੋੜੀ ਹੈ ਕਿਉਂਕਿ ਮਸੀਬ ਭਾਈਚਾਰਾ ਜਿਹੜਾ ਅਮਨ ਸ਼ਾਂਤੀ ਦਾ ਪ੍ਰਤੀਕ ਹੈ ਹਮੇਸ਼ਾ ਹੀ ਅਮਨ ਸ਼ਾਂਤੀ ਦੇ ਨਾਲ ਰਹਿੰਦਾ ਤੇ ਅਮਨ ਸ਼ਾਂਤੀ ਦੇ ਨਾਲ ਹੀ ਦੂਸਰੇ ਭਾਈਚਾਰਿਆਂ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ ਕੰਦੇ ਨਾਲ ਕੰਦਾ ਮਿਲਾ ਕੇ ਚੱਲਦਾ ਆਇਆ ਸੋ ਇਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਦੇਸ਼ ਦੀਆਂ ਜਿਹੜੀ ਆ ਹੇਟ ਸਪੀਚ ਦੇ ਕੇ ਦੇਸ਼ ਦੀ ਏਕਤਾ ਤੇ ਖੰਡਤਾ ਦੇ ਉੱਤੇ ਬਾਤ ਕੀਤਾ ਉਹ ਬਹੁਤ ਹੀ ਜਿਹੜਾ ਕਢਾਉਣਾ ਕਾਰਵਾਈ ਜਿਹੜੀ ਇਹਨਾਂ ਕੀਤੀ ਹੈਗੀ ਐ ਸੋ ਮੈਂ ਇਹੀ ਦੱਸਣਾ ਚਾਹੁੰਦਾ ਕਿ ਇਹਨਾਂ ਤੇ ਸ਼ਾਸਨ ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਜਿਹੜੀ ਧਾਰਾ ਲਗਦੀਆਂ ਨੇ ਸੰਬੰਧਿਤ ਧਾਰਾ ਦੇ ਮੁਤਾਬਕ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁਟਿਆ ਜਾਏ ਭਾਈਚਾਰਾ ਜਿਹੜਾ ਹਮੇਸ਼ਾ ਸਾਰੇ ਭਾਈਚਾਰਿਆਂ ਦੀ ਰਿਸਪੈਕਟ ਕਰਦਾ ਉਹਨਾਂ ਦੀ ਜਿਹੜੀ ਆ ਦਿਨੋਂ ਇੱਜ਼ਤ ਕਰਦਾ ਸੋ ਇਦਾਂ ਦੀਆਂ ਜਿੰਨੀਆਂ ਕਾਰਵਾਈਆਂ ਇਹ ਕੁਝ ਕੁਝਕ ਸਰਾਤੀਆਂ ਸਰਨੇਗੇ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਸੋ ਉਹਨਾਂ ਨੂੰ ਸ਼ਾਸਨ ਪ੍ਰਸ਼ਾਸਨ ਜਿੰਨੀ ਜਲਦੀ ਹੋ ਸਕੇ ਤੇ ਨੱਥ ਪਾਵੇ ਨਹੀਂ ਤੇ ਅਗਲੇ ਅਗਲੇ 5 ਦਿਨ ਦਾ ਜਿਹੜਾ ਹੀ ਆਲਟੀਮੇਟਿਵ ਦੇ ਰਹੇ ਆ 16 ਤਰੀਕ ਨੂੰ 16 ਤਰੀਕ ਨੂੰ ਅਸੀਂ ਪੂਰਾ ਭਾਈਚਾਰਾ ਸੜਕਾਂ ਦੇ ਤੋਂ ਇਤਰਾਗੇ ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਦੀ ਜਿਹੜੀ ਲਹਿਰ ਜਿਹੜੀ ਚਲਾਵਾਂਗੇ ਉਹਦੇ ਅਸੀਂ ਖਾਸ ਕਰਕੇ ਸਾਸਨ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਜਿੰਨੀ ਜਲਦੀ ਹੋ ਸਕਦਾ ਇਹਨਾਂ ਦੇ ਉੱਤੇ ਮਤਲਬ ਜਿਹੜੀ ਨੱਥ ਪਾ ਕੇ ਕੜੀਆਂ ਕੜੀ ਤੋਂ ਕੜੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁਟਿਆ ਜਾਏ